ਸਿਆਣਾ ਬਿਆਣਾ ਬੰਦਾ ਯਾਰ। ਕਿੰਨੇ ਕੁ ਦੀਆਂ ਵੇਚੀਆਂ? 8000 ਦੀਆਂ ਲੱਕੜਾਂ ਵੇਚੀਆਂ। ਕਿੰਨੀਆਂ ਡੇਕਾਂ ਸੀਗੀਆਂ ਬਈ?
ਮੁੱਢ ਪਏ।
ਹੈਂ?
7-8 ਸੀਗੀਆਂ, 1000 ਦੀ ਦੇ
10 ਹੋਣਗੀਆਂ, ਤਿੰਨ ਚਾਰ ਉਧਰ ਆ, ਪੰਜ ਛੇ ਆ ਪਈਆਂ ਸੱਤ।
ਸਾਰੀ ਉਮਰ ਆਕਸੀਜਨ ਦੇਣੀ ਸੀ ਇਹਨਾਂ ਨੇ ਜਵਾਕਾਂ ਦਾ।
ਹੁਣ ਤੂੰ ਕਹਿੰਦਾ ਗਲਤੀ ਹੋ ਗਈ।
ਗਲਤ ਕੋਈ ਇਹੋ ਜਿਹੀ ਨਹੀਂ, ਪੱਟ ਬੈਠੇ। ਅਸੀਂ ਕੋਈ ਆਕੜ 'ਚ ਥੋੜ੍ਹਾ ਪੱਟਣਾ।
ਨਹੀਂ, ਨਹੀਂ, ਐ ਥੋੜੀ ਹੁੰਦਾ ਹੈ। ਸਾਰੀ ਉਮਰ ਤੂੰ ਲੰਘਾ ਲਈ, ਇਹ ਤੈਨੂੰ ਦੀਂਹਦਾ ਹੀ ਆ ਵੀ ਸੜਕ ਦੇ, ਤੂੰ ਐਂ ਦੇਖ, ਤੇਰੇ ਦੂਜਿਆਂ ਦੇ ਮੱਥੇ ਖੜੇ ਆ, ਆਹ ਤੇਰੇ ਪਿੰਡ ਤੱਕ ਖੜੇ ਆ, ਤੇਰੇ ਮੱਥੇ ਤੈਨੂੰ ਕੱਲੇ ਪੱਟ ਤੇ ਤੂੰ ਦੇਖ ਲੈ।
ਨਹੀਂ, ਇਹ ਨਾ ਜਿਹੜੇ ਉਹ ਖੜੇ ਆ ਨਾ, ਉਹ ਸਰਕਾਰੀ ਲੱਗੇ ਵੇ।
ਉਹ ਇਹ ਵੀ ਸਰਕਾਰੀ ਸੀ।
ਇਹਨਾਂ ਦੇ ਹਜੇ ਕੋਈ ਨੰਬਰ ਨੂੰਬਰ ਲੱਗਿਆ ਨਹੀਂ।
ਨੰਬਰ ਤਾਂ ਸਾਰਿਆਂ ਦੇ ਨਹੀਂ, ਨੰਬਰ ਕਿਤੇ ਲੱਗੇ ਆ? ਜਿੰਨੀਆਂ ਸੜਕਾਂ ਦੇ ਦਰਖਤ ਖੜੇ ਆ, ਤੈਨੂੰ ਕਿਸੇ ਸੜਕ ਤੇ ਮਿਲਣਗੇ ਨੰਬਰ ਲੱਗੇ ਵਾਲੇ? ਕਿਸੇ ਤੇ ਵੀ ਨੰਬਰ ਲੱਗੇ ਵਾਲੇ ਮਿਲਣੇ
ਗੱਲ ਹੋਰ ਆ ਵੀ ਹੁਣ ਇਹ ਵਕਤ ਚਾਹੇ ਗਲਤੀ ਮੰਨ ਲਾ, ਕੁਛ ਵੀ ਮੰਨ ਲਾ, ਸਾਡੀ ਗਲਤੀ ਹੋ ਗਈ ਹੈ। ਹੁਣ ਦੱਸੋ ਜੀ।
ਤੇਰਾ ਪੋਤਾ, ਤੇਰੇ ਨਾਲ ਗੱਲ ਹੋਈ ਮੇਰੀ?
ਨਹੀਂ, ਮੇਰੇ ਨਹੀਂ।
ਹਾਂ।
ਉਹ ਛੋਟਾ ਹੀ ਮੁੰਡਾ।
ਤੇ ਬਾਬਾ ਤੇਰਾ ਇਹ?
ਇਹ ਮੇਰਾ ਤਾਇਆ, ਮੇਰੇ ਤਾਂ ਸਬਜ਼ੀ ਲਾਈ ਵੀ ਇੱਥੇ।
ਤਾਏ ਨੂੰ ਸਮਝਾਓ ਯਾਰ।
ਅਸੀਂ ਤਾਂ ਅੱਗੇ ਇਹ ਨਾ ਲੜੇ ਵੀ ਤੈਨੂੰ ਲੋੜ ਕੀ ਹੈ।
ਆਓ ਦਿਖਾਉਣੇ ਆ, ਜਾ। ਆਹ ਪਟਾਈਆਂ ਨੇ। ਇਹ ਉੱਥੋਂ ਘੇਰ ਕੇ ਲਿਆਂਦੇ, ਅਸੀਂ ਗਾਜੀਆਂ ਨੇ ਦੇ ਆਏ। ਇਹ ਟੱਪ ਚੱਲ ਅਸੀਂ ਖਾਈਓਂ ਲਿਆਂਦੇ ਯਾਰ। ਆਹ ਵੱਢੇ, ਆਹ ਦੇਖ ਲੈ, ਆਹ ਪਟਾਈਆਂ ਨੇ।
ਸਾਰੇ ਦਰਖਤ
ਆਹ ਦੇਖ। ਬਾਬਾ, ਇਹ ਤੇਰੀ ਫਸਲ ਵੀ ਨਹੀਂ ਮਾਰਦੇ ਹੋਣੇ।
ਫਸਲ ਤਾਂ ਕਿਹੜੀ ਮਾਰਦੇ ਆ ਯਾਰ?
ਆ ਇਧਰੋਂ ਸੂਰਜ ਆ, ਉਧਰਲੇ ਪਾਸੇ ਚੜ੍ਹਦੇ ਵਾਲੇ ਪਾਸੇ ਤੇਰਾ ਖੇਤ ਆ। ਤੇ ਛਾਂ ਵੀ ਉਹਦੇ ਸਾਰੇ ਸਭ ਦੇ ਪਾਸੇ ਨੂੰ, ਚੜ੍ਹਦਾ ਸੂਰਜ ਤੇਰੇ ਵਾਲੇ ਪਾਸੇ ਆਉਣਾ।
ਠੀਕ ਆ।
ਆਪਾਂ ਕਈ ਵਾਰੀ ਐ ਵੀ ਪੱਟ ਦਿੰਦੇ ਆ ਵੀ ਛਾਂ ਮਾਰਦੀ ਆ, ਇਹ ਵੀ ਆਪਾਂ ਨੂੰ ਖੋਟੀ ਆਦਤ ਆ। ਫਿਰ ਆਪਾਂ ਰੋਨੇ ਕਿਉਂ ਵੀ ਮੀਂਹ ਨਹੀਂ ਪੈਂਦਾ? ਐਡੀ ਜੀਭ ਨਿਕਲੀ ਪਈ ਆ ਗਿੱਠ ਦੀ, ਝੋਨੇ ਸਾਡੇ ਖੜ ਗਏ, ਬੁਰਾ ਹਾਲ ਆ, ਫਸਲਾਂ ਦਾ ਨੁਕਸਾਨ ਹੋ ਜਾਂਦਾ, ਬਿਮਾਰੀਆਂ ਪੈਂਦੀਆਂ, ਮੀਂਹ ਕਿੱਥੋਂ ਸਵਾਹ ਪੈ ਜਾਏ ਯਾਰ, ਦਰਖਤ ਤਾਂ ਆਪਾਂ ਛੱਡਦੇ ਨਹੀਂ। ਆਹ ਦੇਖ ਲਾ, ਤੇਰੇ ਗਾਹਾਂ ਮੱਥੇ ਖੜੇ ਆ ਕਿ ਨਹੀਂ ਉਹਨਾਂ ਲੋਕਾਂ ਦੇ? ਖੜੇ ਆ ਨਾ? ਤੇਰੇ ਮੱਥੇ ਪਰ ਕੀ ਪਿਆ ਪੱਟ ਕੇ? ਉਹਨਾਂ ਦੇ ਦਰਖਤ ਦਾ ਨਿਸ਼ਾਨ ਤੋਂ ਵੀ 2-3 ਫੁੱਟ ਇੱਧਰਲੇ ਸੜਕ ਵਾਲੇ ਪਾਸੇ ਆ।
ਆਹ ਇੱਕ ਦਰਖਤ ਆ, ਆਹ ਤਾਂ ਇੱਥੇ ਦਰਖਤ ਹੈਗਾ ਠੀਕ। ਆਹ ਇੱਕ ਦਰਖਤ ਜ਼ਰੂਰ ਗਲਤ ਪੱਟਿਆ।
ਤੁਸੀਂ ਬਾਈ ਐਂ ਕਰੋ ਯਾਰ ਆਪਣਾ, ਹਾਂ ਨਾ, ਨਾਂ ਲਿਖ ਲਓ ਇੱਥੇ, ਦੂਜੇ ਬੁਲਾ ਲਓ ਜਿਹੜੇ ਹੈਗੇ ਮੰਡੀ ਬੋਰਡ ਵਾਲੇ।
ਇੱਥੇ ਲਵਾ ਦੇਣੇ ਕਿਸੇ ਦੇ।
ਹੈਂ?
ਟਰੈਕਟਰ ਇੱਥੇ ਲਵਾ ਦੇਣੇ ਕਿਸੇ ਦੇ।
ਟਰੈਕਟਰ ਇੱਥੇ ਐਂ ਕਰੋ, ਲੱਕੜਾਂ ਉਹ ਚੌਂਕੀ 'ਚ ਲਵਾ ਦਿਓ।
ਨਹੀਂ, ਨਹੀਂ, ਅਸੀਂ ਆਪਦੇ ਉੱਥੇ ਲਵਾ ਲੈਂਦੇ ਹਾਂ।
ਜਾਂ ਤੁਸੀਂ ਆਪਦੇ ਲਵਾਓ ਉੱਥੇ।
ਕਿਸੇ ਦੇ ਘਰੇ ਲਵਾ।
ਹਾਂ, ਆਪਦੇ ਘਰਾਂ ਹਵਾਲੇ ਕਰੋ ਲੱਕੜਾਂ। ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਆ ਉਹ ਕਰੋ।
ਪੰਜ ਕਰਮਾ ਸੜਕ ਆ।
ਪੰਜ ਕਰਮਾ ਸੜਕ ਆ?
ਹਾਂ, ਨਕਸ਼ੇ 'ਚ ਲੱਗੀ।
ਮੰਨ ਲਾ ਇਹ ਹੋ ਗਈ 27.5 ਫੁੱਟ।
27.5 ਫੁੱਟ। ਹਾਂ।
ਉਰੇ ਆ, ਉਹਦੇ ਰੋਟੀ ਨੀ ਲੰਘੀ। ਫੜ ਕੇ ਲਿਆਏ ਸੀ। ਉਹ ਗੱਲ ਮੇਰੀ ਤੁਸੀਂ ਸੁਣ ਲਓ।
ਹਾਂਜੀ।
ਤੁਸੀਂ ਗਰੀਬ ਬੰਦੇ ਕਰਕੇ ਤੁਹਾਨੂੰ ਬਖਸ਼ਤਾ, ਅਸੀਂ ਤੁਹਾਨੂੰ ਕੁੱਟ ਕੇ ਤੁਹਾਨੂੰ ਪਹਿਲਾਂ ਵੀ ਕਿਹਾ।
ਧੰਨਵਾਦ ਤੁਹਾਡਾ ਕੋਈ।
ਨਹੀਂ, ਹੁਣ ਤਾਂ ਗਾਹਾਂ ਮਹਿਕਮੇ ਆਈ ਤਾਂ ਮਹਿਕਮੇ ਦੇ ਹਵਾਲੇ ਕਰਤਾ, ਇਹਨਾਂ ਨੇ ਦੇਖਣਾ ਯਾਰ।
ਗਾਂਹ ਨੂੰ ਨਹੀਂ ਗਲਤੀ ਕਰਦੇ। ਚੰਗਾ।
ਪਰ ਗਾਹਾਂ ਨੂੰ ਤੁਸੀਂ ਇੱਕ ਗੱਲ ਹੋਰ ਧਿਆਨ ਨਾਲ ਸੁਣ ਲਓ, ਜਿੰਨੇ ਲੱਕੜਾਂ ਵੱਢਣ ਵਾਲੇ ਆ, ਪੱਟਣ ਵਾਲੇ ਆ, ਉਹਨਾਂ ਨੂੰ ਵੀ ਇਤਲਾਹ ਦੇ ਦਿਓ।
ਕੋਈ ਦੇ ਦੇਵਾਂਗੇ।
ਵੀ ਜੇ ਕੋਈ ਸੜਕ ਤੇ ਖੜੀ ਲੱਕੜ ਆ, ਸੜਕ ਦਰਖਤ ਖੜਾ ਸੜਕ ਤੇ, ਕੋਈ ਪਹੀ ਤੇ ਖੜਾ, ਕੋਈ ਸਰਕਾਰੀ ਖਾਲ ਤੇ ਖੜਾ, ਸੂਏ ਕੱਸੀ ਤੇ, ਨਹਿਰ ਕੱਸੀ ਤੇ ਖੜਾ, ਉਹ ਦਰਖਤ ਨਹੀਂ ਪੱਟਣਾ।
ਚੰਗਾ ਜੀ।
ਠੀਕ ਹੈ ਜੀ।
ਸਮਝ ਗਿਆ? ਇਹ ਤੁਹਾਡੇ ਜਿੰਨੇ ਤੁਹਾਨੂੰ ਤੁਸੀਂ ਜਾਣਦੇ ਹੋਵੋਗੇ ਪੱਟਣ ਵਾਲਿਆਂ ਨੂੰ।
ਹਾਂ, ਜਾਣਦੇ ਸਾਰੇ ਕਹਿ ਦਾਂਗੇ ਜੀ ਵੀ ਨਹੀਂ।
ਗਾਜੀਆਣਾ ਪਿੰਡ ਆ ਤੁਹਾਡਾ?
ਹਾਂਜੀ।
ਹੋਰ ਵੀ ਹੋਣਗੇ ਗਾਜੀਆਣਾ ਦੇ।
ਪੜਦੇ ਹੁੰਦਾ ਕੁਛ ਨਹੀਂ ਪੜਦੇ। ਹੋਰ ਕੰਮ ਹੀ ਨਹੀਂ ਪਿਆ, ਨਾ ਦਿਹਾੜੀ ਯਾਰ ਜੋਗ ਰਹਿਣਾ ਬਸ।
ਹੁਣ ਤੁਹਾਡੇ ਤੇ ਬਰਾਬਰ ਪਰਚਾ ਹੋ ਗਿਆ, ਇਹਨਾਂ ਦਾ ਟਰੈਕਟਰ ਤੁਹਾਡਾ ਅੰਦਰ ਖੜਾ ਹੀ ਗਲ ਜੂ।
ਉਹੋ ਜਿਹੀ ਤਾਂ ਗਰੀਬ ਬੰਦੇ ਅੱਗੇ ਭਾਵੇਂ ਟਾਈਮ ਪਾਸ ਮਾ ਕਰਦੇ ਨੇ।
ਦਰਖਤ ਪੱਟਣ ਨੂੰ ਮਿੰਟ ਲਾਉਣਾ।
ਪੱਟੀ ਦੇ ਕੀ ਕਰੀਏ, ਰੋਟੀ ਤਾਂ ਖਾਣੀ ਆ ਜੀ।
ਰੋਟੀ ਦਰਖਤ ਵੱਢ ਕੇ ਖਾਣੀ ਹੈ?
ਹੋਰ ਚਿਰ ਦੇ ਲੱਗੇ ਵੀ ਕੀ ਕਰੀਏ।
ਇਹ ਤੈਨੂੰ ਐ ਪਤਾ ਵੀ ਤੇਰੇ ਨਾਲ ਨਾਲ ਮੱਚਦਾ ਇਹ, ਜਿੱਦੇ ਮਰੇਗਾ ਇਹ ਲੱਕੜਾਂ ਲੈ ਕੇ ਹੀ ਮੱਚੇਗਾ। ਜਿਉਂਦੇ ਨੂੰ ਤੈਨੂੰ ਕੀ ਕੁਛ ਨਹੀਂ ਦਿੰਦਾ, ਮੈਨੂੰ ਦੱਸ ਪਹਿਲਾਂ। ਮੈਂ ਮੰਨਦਾ ਤੂੰ ਗਰੀਬ ਐ, ਤੇਰਾ ਬੇਰੁਜ਼ਗਾਰ ਬੰਦਾ, ਕੋਈ ਰੁਜ਼ਗਾਰ ਹੋਰ ਕੰਮ ਕਰ ਲੋ ਯਾਰ।
ਹੋਰ ਦਿਹਾੜੀ।
ਆਪਾਂ ਅੱਛਾ ਦਰਖਤ ਯਾਰ, ਆਪਾਂ ਦਰਖਤ ਹੀ ਪੱਟਣੇ ਆ।
ਚਲੋ ਜੀ, ਫਿਰ ਜਿਵੇਂ ਕਹੋ ਉਵੇਂ ਕਰ ਲਾਂਗੇ।
ਇਹਦਾ ਹੁਣ ਆ ਖੜਾ ਕਹਿੰਦਾ ਗਲਤੀ ਹੋ ਗਈ, ਫੜ ਲੋ ਪੂਛੜ। ਹੁਣ ਲੱਤ ਵੱਢ ਕੇ ਮੈਂ ਕਹਿੰਦਾ ਗਲਤੀ ਹੋ ਗਈ, ਜੁੜ ਜੂ।
ਵਾਪਸ ਤਾਂ ਨਹੀਂ ਖੜਾ ਹੋਣਾ।
ਜਿਹੜਾ 20 ਸਾਲ ਚ ਹੋਇਆ, ਅੱਜ ਆਪਾਂ ਵੱਢਤਾ, ਅੱਜ ਇਹ ਕਹਿਣਗੇ ਅਸੀਂ ਲਾ ਵੀ ਦੇਵਾਂਗੇ। ਉਹ 20 ਸਾਲ ਚ ਉਹਨੂੰ ਕੋਈ ਬੱਕਰੀ ਮੁੱਛ ਜੂ ਖਾ ਜੂ, ਜਾਂ ਉਹ ਪਾਣੀ ਨਾਲ ਮਰ ਜੂ, ਜਾਂ ਬਿਨਾਂ ਪਾਣੀ ਤੋਂ ਮਰ ਜੂ, ਹੋਊਗਾ।
ਚਲੋ ਜਿਵੇਂ ਮਰਜ਼ੀ ਕਰੋ ਜੀ, ਗਲਤੀ ਹੋ ਗਈ ਜਿਹੜੀ ਹੋ ਗਈ ਨਹੀਂ, ਠੀਕ ਹੈ।
ਗਾਹਾਂ ਨੂੰ ਧਿਆਨ ਮਾਰ ਲਓ।
ਚੰਗਾ ਜੀ, ਜਿਵੇਂ ਮਰਜ਼ੀ ਕਰੋ।
ਕੋਈ ਸੜਕ ਪਹੀ ਤੇ ਖੜਾ, ਖਾਲ ਸੂਏ ਕੱਸੀ ਨਹਿਰ ਤੇ ਖੜਾ, ਦਰਖਤ ਨੂੰ ਹੱਥ ਨਹੀਂ ਲਾਉਣਾ।
ਚੰਗਾ ਜੀ, ਮਾੜ ਮੂੜ ਤੇ ਪੱਟ ਲਿਆ ਕਰਾਂਗੇ ਬਸ, ਪਿੱਛੇ ਨਹੀਂ।
ਉਹ ਕੰਮ ਹੀ ਛੱਡ ਦੇ ਇਹ, ਹੋਰ ਵੱਢ ਲਾ ਕੋਈ।
ਬਾਣ ਚ ਪੱਟਣਾ ਛੱਡ ਦਿਓ।
ਪੱਟਣਾ ਜ਼ਰੂਰੀ ਐ।
ਇਹਨਾਂ ਨਾਲ ਤਾਂ।
ਮਹਿਕਮੇ ਵਾਲੇ ਆ ਖੜੇ ਆ।
ਕਿਹੜੇ ਮਹਿਕਮੇ ਦਾ?
ਜੰਗਲਾਤ ਵਾਲੇ ਬਾਈ।
ਇਹ ਲਿਖ ਕੇ ਦੇ ਸਾਨੂੰ ਮਾੜਾ ਜਿਹਾ ਬਿਆਨ ਲਿਖਾ ਦਿਓ ਜੀ, ਆਪੇ ਦਰਜ ਕਰ ਲੈਂਦੇ। ਕੀ ਨਾਮ ਹੈ ਤੁਹਾਡਾ?
ਦਰਸ਼ਨ।
ਹਾਂ, ਫੋਨ ਕਰ। ਸਿੰਘ ਜੀ। ਦਾਦਾ ਜੀ ਦਾ ਨਾਮ ਜੀ? ਕਿਹੜੀ ਪੱਟੀ ਪੁੱਟੀ ਹੈ ਜੀ?
ਸੜਕਾਂ ਦੇ ਖੜੇ ਨਾ ਦਰਖਤ ਦਰੁਖਤ ਪੱਟੇ
ਵਾਲੇ ਦੀਪੂ ਆ। ਚੰਗਾ ਜੀ। ਉੱਥੇ ਚੌਕੀਦਾਰ ਹੈਗੇ, ਉੱਥੇ ਲੋਕਾਂ ਨੂੰ ਲਾ ਦਿੰਦੇ। ਚੰਗਾ ਜੀ।
ਤੁਸੀਂ ਬਾਈ ਦੇਖ ਲਓ, ਜਾਂਦਾ ਇਹਨੂੰ ਥਾਣੇ ਲੈ ਜਾਓ।
ਚੱਲਾਂਗੇ ਤੁਹਾਡੇ।
ਰਿਕਵਰ ਕਰਨੇ ਪੈਣੇ ਲੱਕੜ, ਅਦਾਲਤ 'ਚ ਪੇਸ਼ ਕਰਾਂਗੇ ਕੱਲ੍ਹ ਨੂੰ। ਅਦਾਲਤ 'ਚ ਆਪਦੇ ਮਹਿਕਮੇ ਵਾਲੇ ਦੇ ਕੇ ਆਪਦਾ ਉੱਥੇ ਸਪੁਰਦ ਲੈ ਲੈਣ ਮਾਲ, ਫੇਰ ਹੀ ਦੋਸ਼ੀ ਬਣੂਗਾ ਨਾ ਇਹ। ਜੇ ਕੋਰਟ ਦੇ ਵਿੱਚ ਇਹ ਕਹੂਗਾ ਵੀ ਸਾਡੀ ਲੱਕੜ ਹੈ, ਬਿਆਨ ਲਿਖਾਉਣਗੇ।
ਥਾਣੇ 'ਚ ਲੈ ਜਾਓ ਬਸ।
ਥਾਣੇ ਦੇ ਵਿੱਚ ਲੈ ਜਾਣਗੇ। ਬਾਈ, ਕੀ ਨਾਮ ਆ ਤੁਹਾਡਾ ਜੀ ਮਹਿਕਮੇ ਦਾ?
ਮਹਿਕਮੇ ਦਾ ਵੇਦ।
ਤੁਹਾਡਾ ਨਾਮ?
ਵੇਦ ਪ੍ਰਕਾਸ਼।
ਚਲੋ ਠੀਕ ਹੈ ਬਾਈ।
ਠੀਕ ਆ ਬਾਈ।
ਇਹ ਜ਼ਰੂਰ ਯਾਰ ਤੁਸੀਂ ਆਪਦੇ ਤੌਰ ਤੇ ਨੱਥ ਪਾਓ, ਇਹ ਜੇ ਲੋਕਾਂ ਨੇ ਨਾ ਛੱਡਣੇ ਨੇ, ਸੜਕ ਤੇ ਖੜੇ ਆ ਪਟਾ ਤੇ ਹੋਰ ਵੀ ਪਟਾ ਦੇਣਗੇ, ਇਹਨੂੰ ਦੇਖ ਕੇ ਹੋਰ 100 ਪਟਾਉਣਗੇ।
ਕੋਈ ਨਹੀਂ ਹੁਣ।
ਬੰਦਾ ਆਉਂਦਾ, ਖੜ੍ਹ ਜਾ।
ਉੱਥੇ ਫਿਰ ਇਹ
ਆਹ ਦੇਖੋ ਬਈ, ਆਹ ਕਰਤੂਤ ਇਹਨਾਂ ਲੋਕਾਂ ਦੀ। ਸੜਕ ਦਾ ਜਿਹੜਾ ਤੁਹਾਨੂੰ ਉਹ ਵੀ ਦਿਖਾਉਣਾ, ਸੜਕ ਦਾ ਨਿਸ਼ਾਨ ਜਿਹੜਾ ਲਾਇਆ ਹੋਇਆ ਪੰਜਾਬ ਮੰਡੀ ਬੋਰਡ ਨੇ, ਗੋਲ ਜਿਹਾ ਖੰਭਾ ਜਿਹਾ ਲਾਇਆ ਹੋਇਆ, ਪੋਲ ਜਿਹਾ, ਉਹ ਵੀ ਦਿਖਾਵਾਂਗੇ ਉਹ ਕਿੱਥੇ ਆ। ਤੇ ਆਹ ਖੜੀਆਂ ਡੇਕਾਂ, ਆਹ ਦੇਖ ਲਓ, ਆਹ ਬੰਦੇ ਨੇ ਆਹ ਕਰਤੂਤ ਕੀਤੀ ਉਹਨੇ, 10-15 ਡੇਕਾਂ ਆਹ ਪਟਾ ਦਿੱਤੀਆਂ। ਆਹ ਦੇਖ ਲਓ, ਫਿਰ ਸਾਡੇ ਲੋਕ ਕੁਦਰਤ ਨੂੰ ਦੋਸ਼ ਦਿੰਦੇ ਆ, ਰੱਬ ਨੂੰ ਲਾਂਭੇ ਦਿੰਦੇ ਆ ਵੀ ਰੱਬਾ ਮੀਂਹ ਨਹੀਂ ਪੈਂਦਾ। ਮੀਂਹ ਯਾਰ ਸਵਾਹ ਪਵੇ ਯਾਰ, ਤੁਸੀਂ ਸੜਕਾਂ ਤੇ ਖੜੇ ਵੀ ਨਹੀਂ ਯਾਰ ਤੁਸੀਂ ਦਰਖਤ ਵਾਸਤੇ। ਆਹ ਦੇਖ ਲਓ, ਆਹ ਖੜਾ ਉਹ ਖੰਭਾ ਜਾ, ਆਹ ਖੜਾ ਖੰਭਾ, ਤੇ ਖੰਭੇ ਤੋਂ 2 ਫੁੱਟ ਇੱਧਰ, ਖੰਭੇ ਤੋਂ 2 ਫੁੱਟ ਉਰਲੇ ਪਾਸੇ ਦਰਖਤ ਆ। ਇੱਧਰਲੇ ਪਾਸੇ ਵੀ ਦਿਖਾਉਣਾ ਤੁਹਾਨੂੰ, ਆਹ ਦੇਖੋ, ਆਹ ਨਿਸ਼ਾਨ ਆ, ਆਹ ਨਿਸ਼ਾਨ ਖੜਾ। ਤੇ ਆਹ ਉਰਲੇ ਪਾਸੇ ਸੜਕ ਦੇ ਦਰਖਤ ਆ, ਨਿਸ਼ਾਨ ਕਿੱਥੇ ਆ? ਦਰਖਤ ਲਾਏ ਵੇ, ਆਹ ਦਿਖਾ ਦੇ, ਆਹ ਦੇ ਯਾਰ, ਰੇਹ ਪਾ ਦਿੰਦੇ ਲੈ, ਆਹ ਜੜ, ਆਹ ਦੇਖ ਲੈ, ਆਹ ਜੜ ਭਰ ਕੇ ਦੋ ਮੁੱਠ ਮਾਰਦੇ ਆ, ਆਹ ਸਾਰੇ ਮਚਾਏ ਪਏ ਆ। ਆਹ ਦਿਖਾ ਦਿੰਦਾ ਤੁਹਾਨੂੰ, ਵੱਡੇ ਊਂ ਪੱਟੀ ਜਾਂਦੇ ਆ, ਛੋਟਿਆਂ ਨੂੰ ਐਂ ਠੋਕੀ ਜਾਂਦੇ ਆ। ਲੈ ਦੱਸ, ਆਹ ਐਂ ਕਰੇ ਪਏ ਆ ਸੜਕ ਦੇ ਵਿੱਚ, ਸੜਕ ਦਾ ਖੰਭਾ ਆ ਕਿੱਥੇ ਖੜਾ, ਤੇ ਆਹ ਦਰਖਤ ਸਾਰੇ ਧੁਰ ਦੀ ਧੁਰ, ਆਹ ਵਿੱਚ ਪਾਣੀ ਖੜਾ, ਪਾਣੀ ਜਾਂ ਵੈਸੇ ਹੀ ਖੜਾ ਰਹੂ ਝੋਨੇ ਵਾਲਾ ਪਾਣੀ ਨੂੰ ਇਹਦੀ ਜੜ ਗਲ ਜਾਣੀ ਆ। ਆਹ ਧੁਰ ਦੀ ਧੁਰ ਸਾਰੇ ਆ ਦੇਖ ਲਓ, ਆਹ ਮਚਾਤੇ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਜਿਹੜਾ ਕੰਢੀ ਏਰੀਏ 'ਚ ਧਾਰਾ 4 ਤੇ 5 ਦੇ ਅਧੀਨ ਉੱਥੇ ਕਾਨੂੰਨ ਲਾਗੂ ਹੁੰਦਾ ਵੀ ਕੋਈ ਵੀ ਬੰਦਾ ਜੇ ਕਿਸੇ ਨੇ ਦਰਖਤ ਪੱਟਣਾ, ਰੁੱਖ ਪੱਟਣਾ, ਕੋਈ ਬੂਟਾ ਪੱਟਣਾ, ਉਹਦੀ ਮਨਜ਼ੂਰੀ ਲੈਣੀ ਪੈਂਦੀ, ਜੇ ਆਪਦੇ ਘਰੋਂ ਵੀ ਪੱਟਣਾ, ਆਪਣੇ ਖੇਤ ਚੋਂ ਹੀ ਪੱਟਣਾ। ਉਹੀ ਰੂਲ, ਉਹੀ ਕਾਨੂੰਨ ਇੱਥੇ ਲਾਗੂ ਕਰ ਪੂਰੇ ਪੰਜਾਬ, ਜੇ ਦਰਖਤ ਬਚਾਉਣੇ ਆ। ਨਹੀਂ, ਇਹ ਨਹੀਂ ਛੱਡਦੇ। ਇਹ ਤਾਂ ਵੈਰੀ ਬਣ ਗਏ, ਵੈਰੀ ਹੱਥ ਧੋ ਕੇ ਮਗਰ ਪੈ ਗਏ, ਹਲਕੇ ਕੁੱਤੇ ਵਾਂਗੂ ਪੈਂਦੇ ਆ ਦਰਖਤਾਂ ਨੂੰ ਤਾਂ। ਆਹ ਦੇਖ ਲਓ, ਇਹ 15-20 ਦਰਖਤ, ਪਿੰਡ ਅਸੀਂ ਖੜੇ ਆ ਪੱਖਰਵੱਡ, ਜ਼ਿਲ੍ਹਾ ਮੋਗਾ। ਪੱਖਰਵੱਡ ਤੋਂ ਰੌਂਦੇ ਪਿੰਡ ਨੂੰ ਸੜਕ ਜਾਂਦੀ ਆ। ਇਹਦਾ ਕੁਦਰਤੀ ਆ ਸਾਨੂੰ ਨਾਲ ਦਿਆਂ ਨੇ ਫੋਨ ਕਰਤਾ ਖੇਤਾਂ ਵਾਲਿਆਂ ਨੇ, ਕਹਿੰਦੇ ਬਾਈ ਸਾਡੇ ਪਿੰਡ ਦਰਖਤ ਵੱਢੀ ਜਾਂਦੇ ਆ। ਅਸੀਂ ਮੌਕੇ ਤੇ ਪਹੁੰਚ ਗਏ, ਵੱਢ ਕੇ ਲੱਦ ਕੇ ਜਿਹੜੀ ਟਰਾਲੀ ਆ ਉਹ ਮੋੜ ਕੇ ਲਿਆਂਦੀ ਆ, ਲੈ ਚੱਲੇ ਸੀ, ਖਾਈ ਪਿੰਡ 'ਚ ਵੜ ਗਏ ਸੀ। ਉੱਥੋਂ ਮੋੜ ਕੇ ਘੇਰ ਕੇ ਲਿਆ ਕੇ ਐਸੇ ਜੰਗਲਾਤ ਮਹਿਕਮੇ ਵਾਲੇ ਸੱਦੇ, ਪੁਲਿਸ ਵਾਲੇ ਸੱਦੇ ਆ।
ਫੇਰ ਜਾ ਕੇ ਕਿਤੇ ਇਹ ਕਾਰਵਾਈ ਜਿਹੜੀ ਉਹਨਾਂ ਦੇ ਖਿਲਾਫ ਸ਼ੁਰੂ ਹੋਈ ਆ। ਸੋ ਜੇ ਕੋਈ ਦਰਖਤ ਇਸ ਤਰ੍ਹਾਂ ਪੱਟਦਾ ਕਿਤੇ ਖਾਲ ਪਹੀ ਸੜਕ ਤੇ ਖੜੇ, ਕੋਈ ਨਹਿਰ ਦੇ ਸੂਏ ਦੇ ਕੰਢੇ ਤੇ, ਤਾਂ ਨਾਲ ਦੀ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਸਾਡੇ ਧਿਆਨ 'ਚ ਲਿਆਇਆ ਕਰੋ। ਨਹੀਂ ਸਾਡੇ ਧਿਆਨ 'ਚ ਲਿਆ, ਸਾਡੇ ਮੌਕੇ ਦੇ ਉੱਤੇ ਕੋਈ ਦਰੋਗਾ ਹੈ, ਕੋਈ ਜੰਗਲਾਤ ਮਹਿਕਮੇ ਦਾ ਅਧਿਕਾਰੀ ਹੈ, ਕੋਈ ਪੁਲਿਸ ਅਧਿਕਾਰੀ, ਧਿਆਨ 'ਚ ਲਿਆਓ ਵੀ ਲੋਕ ਫਲਾਨਾ ਬੰਦਾ ਦਰਖਤ ਪੱਟੀ ਜਾਂਦਾ, ਜੇ ਬਚਾਉਣੇ ਆ। ਨਹੀਂ ਬਾਈ, ਆਪਾਂ ਚੀਕਾਂ ਮਾਰੀ ਜਾਂਦੇ ਵੀ ਝੋਨੇ ਖੜ ਗਏ ਓਏ, ਲਾਲ ਹੋ ਗਏ ਓਏ, ਝੋਨੇ ਮੱਚ ਚੱਲੇ ਓਏ, ਮੀਂਹ ਨਹੀਂ, ਮੀਂਹ ਯਾਰ ਸਵਾਹ ਪਵੇ, ਮੀਂਹ ਕਿੱਥੋਂ ਪਵੇ ਯਾਰ? ਆਹ ਤਾਂ ਅਸੀਂ ਫਨਾਹ ਕਰੀ ਤੁਰੇ ਜਾਣਾ। ਦਰਖਤ ਇਹ ਅੱਜ ਦਾ ਨਹੀਂ ਕਿ ਜਿਉਂ ਜੰਮਿਆ ਉਸੇ ਦਿਨ ਦੇ ਦਰਖਤਾਂ ਦਾ ਵੈਰੀ ਆ। ਦਿੱਸਾ ਖੇਤਾਂ ਵਾਲੇ, ਨਾ ਤਾਂ ਇਹ ਵੱਟ ਛੱਡਦਾ ਕਿਸੇ ਦੀ ਤੇ ਨਾ ਕੋਈ ਦਰਖਤ ਛੱਡਦਾ ਕਿਸੇ ਵੱਟ ਤੇ ਖੜਾ। ਸੋ ਲੋਕੋ, ਤੁਹਾਡਾ ਫਰਜ਼ ਬਣਦਾ, ਹਰ ਪੰਜਾਬੀ ਦਾ ਫਰਜ਼ ਬਣਦਾ ਵੀ ਇਹਨਾਂ ਰੁੱਖਾਂ ਨੂੰ ਬਚਾਉਣ ਲਈ ਅਸੀਂ ਅੱਗੇ ਅੱਗੇ ਆ। ਆਹ ਦੇਖ ਲਓ, ਆਹ ਪਏ ਆ ਪੱਟੇ ਮੁੱਢ ਤੇ ਉਹ ਨਿਸ਼ਾਨ ਦੇਖ ਲਓ ਕਿੱਥੇ ਖੜਾ। ਉਹ ਸੜਕ ਦਾ ਨਿਸ਼ਾਨ ਹੈ, 5 ਕਦਮਾਂ 'ਚ ਸੜਕ ਆ, 27.5 ਫੁੱਟ ਥਾਂ ਹੈ। ਆਹ ਦਰਾ ਪਏ ਆ ਪੱਟੇ ਸਾਰੇ, ਆ ਭਰਿਆ ਮੁੱਦੇ। ਉਹ ਨਿਸ਼ਾਨ ਦੇਖ ਲਓ, ਨਿਸ਼ਾਨ ਕਿੰਨਾ ਇਹਦੇ ਵਾਹਣ 'ਚ ਖੜਾ ਹੈ ਤੇ ਦਰਖਤ ਨੇ ਆ ਦੇਖੋ ਕਿੱਥੋਂ ਪੱਟਿਆ, ਦਰਖਤ ਇੱਥੋਂ ਪੱਟਿਆ ਆ ਪੱਟ ਕੇ ਨਿਸ਼ਾਨ ਕਿੱਥੇ ਖੜਾ। ਆ ਦੇਖ ਲਓ ਕਰਤੂਤ ਲੋਕਾਂ ਦੀ।